ਸਤਲੁਜ ਦਰਿਆ ਦਾ ਪਿੰਡ ਗਜਨੀ ਵਾਲੇ ਪਿੱਛੇ ਟੁੱਟੇ ਬੰਨ ਤੋਂ ਬਾਅਦ ਲਗਾਤਾਰ ਪਾਣੀ ਪਿੰਡ ਵਾਲੇ ਪਾਸੇ ਵਧ ਰਿਹਾ ਹੈਗਾ ਤੇ ਜਿਸ ਜਗ੍ਹਾ ਤੇ ਬੰਨ ਟੁੱਟਾ ਸੀ ਉਹ ਜਗ੍ਹਾ ਹੁਣ ਕਾਫੀ ਅੱਗੇ ਰਹਿ ਗਈ। ਮੈਂ ਇੱਧਰ ਹੱਥ ਦੇ ਜ਼ਰੀਏ ਤੁਹਾਨੂੰ ਦਿਖਾ ਰਿਹਾ ਹੈਗਾ, ਜਿਹੜੀ ਉਹ ਟਾਵਰ ਦਿਖਾਈ ਦੇ ਰਿਹਾ, ਪਿੱਪਲ ਵੀ ਉਹ ਦਿਖਾਈ ਦੇ ਰਿਹਾ, ਉੱਥੇ ਸਾਰਾ ਰਸਤਾ ਹੁਣ ਬਲੌਕ ਹੋ ਗਿਆ ਤੇ ਪਾਣੀ ਘੁੰਮਦਾ ਘੁਮਾਉਂਦਾ ਪਿੰਡ ਵੱਲ ਆ ਗਿਆ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਲੋਕਾਂ ਦੇ ਘਰ ਜਿਹੜੇ ਆ ਉਹ ਡੁੱਬਣੇ ਸ਼ੁਰੂ ਹੋ ਗਏ ਆ, ਘਰਾਂ ਦੇ ਲਾਗੇ ਪਾਣੀ ਆ ਕੇ ਖੜ ਗਿਆ। ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਇੱਥੇ ਹਰਾ ਚਾਰਾ ਸੀ ਉਹ ਖਰਾਬ ਹੋ ਗਿਆ ਘਰ ਦੇ ਲਾਗੇ ਤੇ ਘਰ ਦੇ ਵਿੱਚ ਪਾਣੀ ਦਾਖਲ ਹੋ ਗਿਆ ਤੇ ਨਾਲ ਹੀ ਤੂੜੀ ਜਿਹੜੀ ਤੁਸੀਂ ਦੇਖ ਸਕਦੇ ਹੋ, ਤੂੜੀ ਨੂੰ ਪਾਣੀ ਪੈ ਗਿਆ। ਪਸ਼ੂਆਂ ਦੇ ਲਈ ਹਰਾ ਚਾਰਾ ਖਤਮ, ਤੂੜੀਆਂ ਖਤਮ। ਤੇ ਪਿੰਡ ਵਾਲੇ ਪਾਸੇ ਜਿਸ ਜਗ੍ਹਾ ਤੇ ਦਰਿਆ ਹੈ ਉਸ ਤੋਂ ਲਗਭਗ ਅੱਧਾ ਕਿਲੋਮੀਟਰ ਅਸੀਂ ਪਿੱਛੇ ਖੜੇ ਹਾਂ। ਤਸਵੀਰਾਂ ਦੇਖੋ ਇਸ ਰੋਡ ਤੇ ਆਹ ਉਹ ਪੁਆਇੰਟ ਹੈਗਾ ਜਿੱਥੇ ਗੱਟੀ ਮੱਤੜ ਨੂੰ ਰਸਤਾ ਜਾਂਦਾ ਹੈ, ਉਸ ਪੁਆਇੰਟ ਤੇ ਆ ਗਏ ਹਾਂ। ਇਸ ਪੁਆਇੰਟ ਜਿੱਧਰ ਮਲਕੀਤ ਸਰਪੰਚ ਦੇ ਘਰ ਨੂੰ ਸੜਕ ਜਾਂਦੀ ਆ, ਉਹ ਵੀ ਸਾਰਾ ਪਾਣੀ ਭਰ ਗਿਆ, ਝੋਨੇ ਦੇ ਵਿੱਚ ਵੀ ਪਾਣੀ ਆ ਗਿਆ। ਪਿੰਡ ਦੇ ਲਾਗੇ ਪਾਣੀ ਜਿਹੜਾ ਉਹ ਪਹੁੰਚ ਚੁੱਕਿਆ ਹੈ। ਹਾਲਾਤ ਜਿਹੜੇ ਆ ਉਹ ਖਰਾਬ ਹੋ ਗਏ। ਬਾਈ ਜੀ, ਅੱਜ ਸਵੇਰੇ ਆਇਆ ਇੱਥੇ?
ਇਹ ਪਾਣੀ ਰਾਤ ਦੇ ਕਰੀਬ ਦਸ ਵਜੇ ਇੱਥੇ ਪਾਣੀ ਪੈਣਾ ਸ਼ੁਰੂ ਹੋ ਗਿਆ ਆ ਮੇਰੀ ਹਵੇਲੀ ਵਿੱਚ।
ਅੱਛਾ, ਇਹ ਤੁਹਾਡਾ ਘਰ ਹੈ?
ਇਹ ਮੇਰਾ ਘਰ ਹੈ।
ਅੱਛਾ ਅੱਛਾ।
ਤੇ ਇੱਥੇ ਹੌਲੀ ਹੌਲੀ ਜਿਵੇਂ ਪਹਿਲਾਂ ਇੱਧਰ ਸ਼ੁਰੂ ਹੋਇਆ ਨੋਜ ਦੇ ਨਾਲ ਨਾਲ, ਤੇ ਬਾਅਦ 'ਚ ਫਿਰ ਇੱਧਰ ਆ ਬੇਰੀ ਦੇ ਵੱਲੋਂ ਪੈਣ ਲੱਗ ਪਿਆ।
ਹੂੰ
ਇਹ ਮੁੰਡਿਆਂ ਨੇ ਜਾ ਕੇ ਬੰਨਿਆ ਵੀ ਗਿਆ ਕੱਲ੍ਹ ਤੇ ਗੱਟੇ ਗੁੱਟੇ ਰੱਖ ਕੇ, ਪਰ ਉਹ ਕਿੱਥੇ ਬਣੀਂਦਾ ਪਾਣੀ, ਖਾਰ ਇੰਨੀ ਪਾ ਗਿਆ।
ਹੂੰ
ਬਾਅਦ 'ਚ ਜੇਸੀਬੀ ਮੰਗਾਈ, ਉਹਦੇ ਨਾਲ ਕੋਈ ਰੋਕ ਲੱਗੀ ਏ। ਉਹ ਤੋਂ ਬਾਅਦ ਫਿਰ ਉਹ ਵਿਚਾਲਿਓ ਲੱਗ ਪਿਆ ਪਾਉਣ, ਉਧਰੋਂ ਪੈਂਦਾ ਪੈਂਦਾ ਇੱਧਰ ਤਾਂ ਇਹ ਪਾਣੀ ਨਹੀਂ ਆਇਆ ਸਾਡੇ ਇੱਧਰ, ਤੇ ਉਧਰੋਂ ਆਹ ਪਾਣੀ ਪਿੱਛੋਂ ਦੀ ਵਲ ਕੇ ਆਇਆ ਦੀ ਪਿੱਛੋਂ ਦੀ ਇਹਦਾ ਸਾਡੇ ਲਾਉਣ ਡਿਆ ਪਾਣੀ।
ਹੂੰ ਹੂੰ ਜਿਹੜਾ ਇੱਧਰ ਬੰਨ ਟੁੱਟਿਆ ਉਹਦੇ ਕਰਕੇ ਹੋ ਗਿਆ।
ਹਾਂਜੀ, ਹੁਣ ਦੋ ਬੰਨ ਟੁੱਟ ਗਏ ਨੇ, ਇੱਕ ਇਹਦੇ ਨਾਲੋਂ ਟੁੱਟ ਗਿਆ, ਇੱਕ ਪਿੱਛੇ ਟੁੱਟ ਗਿਆ।
ਹੂੰ
ਦੋਵਾਂ ਪਾਸੇ ਘੁੰਮ ਕੇ ਉਹ ਸਾਰਾ ਤੁਸੀਂ ਵੇਖਿਆ ਚੋਰ ਕਲੋਨੀ ਘੁੰਮ ਕੇ ਤੇ ਸੇਮ ਨਾਲ ਚ ਪੈਂਦਾ ਪਿਆ, ਇਹ ਪਿੱਛਾਂ ਆਈ ਜਾਂਦਾ ਪਾਣੀ।
ਤੇ ਤੁਹਾਡੇ ਜਿਵੇਂ ਘਰ ਦੇ ਵਿੱਚ ਪਾਣੀ ਵੜ ਗਿਆ ਹੈਗਾ, ਤੂੜੀ ਖਰਾਬ ਹੋ ਗਈ, ਕੀ ਕੁਝ ਖਰਾਬ ਹੋ ਗਿਆ ਤੁਹਾਡਾ
ਇਹਦੇ ਵਿੱਚ ਆਹ ਤੁਸੀਂ ਸਾਹਮਣੇ ਵੇਖ ਸਕਦੇ ਹੋਣਾ, ਪੱਠੇ ਸੀ ਇੱਥੇ ਤੇ ਸਾਰੇ ਹੁਣ ਕੋਈ ਦਿਸਦਾ ਨਹੀਂ ਪਿਆ ਨਾ ਕਾ।
ਹੂੰ
ਤੂੜੀ ਵੇਖ ਲਓ, ਤੂੜੀ ਵੀ ਖਰਾਬ ਹੋ ਗਈ।
ਹੂੰ
ਘਰ ਵਿੱਚ ਪਿਛਲੀ ਹਵੇਲੀ ਮੇਰੀ ਨੀਵੀਂ, ਉਹਦੇ 'ਚ ਵੀ ਪਾਣੀ ਪੈ ਗਿਆ ਸਾਰੇ।
ਹੂੰ ਅੱਛਾ, ਤੂੜੀ 'ਚ ਪਾਣੀ ਪੈ ਗਿਆ।
ਹਾਂਜੀ
ਪਿੱਛੇ ਇੱਕ ਹਵੇਲੀ ਹੋਰ ਹੈ ਪਸ਼ੂਆਂ ਵਾਲੀ?
ਹਾਂਜੀ, ਹਾਂ, ਪਸ਼ੂਆਂ ਦੀ ਹੈਗੀ ਹਵੇਲੀ ਮਗਰ, ਉਹਦੇ 'ਚ ਵੀ ਪਾਣੀ ਪੈ ਗਿਆ ਤੇ ਆਹ ਨੀਆਂ ਨਾਲ ਹੀ ਪਾਣੀ ਲੱਗਿਆ ਖੜਾ ਤੇ ਫਸਲਾਂ ਵੀ ਸਾਰੀਆਂ ਖਰਾਬ ਹੋਈ ਜਾਂਦੀਆਂ ਜੀ।
ਅੱਛਾ, ਹਾਂ, ਝੋਨਾ ਵੀ ਤੁਹਾਡਾ ਹੈ?
ਇਹ ਝੋਨਾ ਹੀ ਮੇਰਾ, ਅੱਜ ਪੈਲੀ ਦੀ ਥਾਂ ਬਣਾ ਉਹ ਵੀ ਪਰਾ ਝੋਨਾ ਆਪਣਾ।
ਅੱਛਾ, ਤੇ ਬੜਾ ਦੂਰ ਹੈ ਦਰਿਆ ਤੋਂ, ਆਪਾਂ ਲਗਭਗ ਅੱਧਾ ਕਿਲੋਮੀਟਰ ਪਿੱਛੇ ਬੈਠੇ ਹਾਂ, ਅੱਧਾ ਕਿਲੋਮੀਟਰ ਤੱਕ ਵੀ ਮਾਰ ਕਰ ਗਿਆ।
ਹਾਂਜੀ, ਅੱਧਾ ਕਿਲੋਮੀਟਰ ਹੈਗੇ ਆ ਜੀ। ਹਾਂਜੀ ਹਾਂਜੀ, ਮਾਰ ਕਰ ਗਿਆ। ਜਦੋਂ ਦੋ ਹਜ਼ਾਰ ਤੇਈ ਚ ਆਇਆ ਪਾਣੀ, ਉਦੋਂ ਇੱਕਦਮ ਪਾਣੀ ਆਇਆ, ਉਧਰੋਂ ਮਾਰ ਮਾਰੀ ਤੇ ਉੱਤੋਂ ਦੀ ਆ ਸੜਕ ਦੇ ਉੱਤੋਂ ਵਗਣ ਲੱਗ ਪਿਆ ਸੀ ਪਾਣੀ ਜੋ ਤੇਈ ਚ ਆਇਆ।
ਹੂੰ ਹੂੰ
ਹੁਣ ਕੀ ਹੋਇਆ, ਹੁਣ ਪਾਣੀ ਚਲੋ ਕੁਦਰਤੀ ਜਿਵੇਂ ਮੰਨ ਕੇ ਚੱਲ ਪਾਣੀ ਪਿਛਲੀ ਤੇਈ ਚ ਫੁੱਲ ਚੱਲਦਾ ਰਿਹਾ, ਦਰਿਆ ਡੂੰਘਾ ਹੋ ਗਿਆ, ਐ ਕਿ ਥੋੜ੍ਹਾ ਥੋੜ੍ਹਾ ਪਾਣੀ ਪਿੱਛੇ ਹੌਲੀ ਕਰਕੇ ਛੱਡਦੇ ਪਏ ਨੇ ਹਰੀ ਘੈੜ ਤੋਂ, ਤੇ ਜੇ ਇੱਕਦਮ ਜ਼ਿਆਦਾ ਛੱਡਦੇ ਨੇ ਫਿਰ ਤਾਂ ਪਾਣੀ ਸਾਰੇ ਇੱਥੇ ਜਲ ਥਲ ਹੋ ਜਾਣੀ।
ਹੂੰ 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 ਤੇ ਕੀ ਕੀ ਨੁਕਸਾਨ ਹੋ ਗਿਆ ਆਪਣੇ ਘਰ ਦੇ ਵਿੱਚ?
ਹਾਂਜੀ,
ਤਾਂ ਪਾਣੀ ਨਹੀਂ ਵੜਿਆ ਜੀ?
ਨੁਕਸਾਨ ਮੇਰੇ ਨਹੀਂ ਨਹੀਂ, ਅੰਦਰ ਨਹੀਂ ਵੜਿਆ ਜੀ।
ਅੱਛਾ, ਬਾਹਰ ਬਾਹਰ ਹੈ ਤੇ ਇੱਕ ਪਸ਼ੂ ਪਿੱਛੇ ਨੇ, ਪਸ਼ੂਆਂ ਵਾਲੇ ਪਾਸੇ ਵੜ ਗਿਆ ਪਿੱਛੇ।
ਨਹੀਂ, ਆ ਵੜ ਦੇਗਾ ਸ਼ਾਮ ਤੱਕ ਵੜ।
ਹਾਂ, ਨਹੀਂ, ਇਹ ਪਿੱਛੇ ਵੀ ਨੀਵਾਂ ਹੈ, ਸ਼ਾਮ ਤੱਕ ਹੋ ਜਾਏਗਾ ਉਧਰ ਬਰਾਬਰ ਤਾਂ।
ਅੱਛਾ, ਪਸ਼ੂਆਂ ਵਾਲੇ ਹੱਥੇ 'ਚ ਲਾਗੇ ਲੱਗ ਗਿਆ ਉਧਰ ਵੀ।
ਹਾਂ, ਪਸ਼ੂਆਂ ਵਾਲੇ ਜੇ ਤਾਂ। ਹਾਂਜੀ, ਨਾਲ ਲੱਗਾ ਖੜਾ ਹੈ, ਐਵੇਂ ਇੰਨਾ ਕੁ ਨੀਵਾਂ ਜਿਵੇਂ ਆ ਪਿਆ ਬਾਹਰ ਵਾਸਤੇ ਇਹ ਉਧਰਲੀ ਵੇਲੀ।
ਹੂੰ ਕਿੰਨੀ ਜ਼ਮੀਨ ਹੈ ਤੁਹਾਡੀ ਇੱਥੇ?
ਇੱਥੇ ਅਸੀਂ ਦੋ ਭਰਾ, ਸਾਡੇ ਕੋਲ ਅੱਠ ਕਿੱਲੇ ਥਾਂ ਹੈਗਾ ਇੱਥੇ।
ਅੱਠ ਕਿੱਲੇ। ਤੇ ਅੱਠ ਕਿੱਲੇ ਪਾਣੀ ਪੈ ਗਿਆ,
ਹਾਂ, ਸਾਰਿਆਂ 'ਚ ਪੈ ਗਿਆ ਜੀ, ਕਿਸਮਤ 'ਚ ਪੈ ਗਿਆ ਭਾਜੀ ਪਾਣੀ।
ਕਿਸਮਤ 'ਚ ਪਾਣੀ ਪੈ ਗਿਆ।
ਹੁਣ ਆ ਫਸਲ ਤੁਹਾਡੇ ਸਾਹਮਣੇ ਵੇਖ ਲਾ ਨਿਸਰਦੀ ਪਈ ਏ, ਤੇ ਹੁਣ ਤੂੰ ਹਿਸਾਬ ਲਾ ਲਾ ਜੇ ਆ ਹੋਰ ਪਾਣੀ ਵੱਧਦਾ ਤੇ ਸਾਰੀ ਫਸਲ ਖਰਾਬ ਹੋ ਜਾਣੀ।
ਹੂੰ ਹੂੰ ਹਾਂ ਬਿਲਕੁਲ ਜੀ।
ਇਹ ਨਾਲ ਹੀ ਆ ਖੂਹੀ ਵੇਖ ਸਕਦੇ ਜੇ, ਤੇ ਉਹਦੇ 'ਚ ਹੀ ਪਾਣੀ ਪੈ ਗਿਆ, ਸਾਰਾ ਬੋਰ ਖਰਾਬ ਹੋ ਗਿਆ, ਮੋਟਰ ਵਿੱਚੇ ਡੁੱਬ ਗਈ।
ਹੂੰ ਮੋਟਰ ਡੁੱਬ ਗਈ।
ਆਹ ਸਾਹਮਣੇ ਆਪਣੇ ਬੋਰ ਆ, ਉਹ ਵੇ ਸਾਹਮਣੇ ਮੋਟਰ ਕੱਢੀ ਪਈ ਬਾਹਰ।
ਹਾਂ
ਆਹ ਨਾਲ ਪਾਣੀ ਕੋਠੀ ਤੇ ਵੀ ਲੱਗਾ ਖੜਾ, ਪਿਛਲੇ ਪਾਸੇ ਲੱਗਿਆ ਖੜਾ।
ਹਾਂ ਹਾਂ ਬਿਲਕੁਲ, ਉਹ ਮਕਾਨਾਂ ਦੇ ਵਿੱਚ ਪਾਣੀ ਜਿਹੜਾ ਦਾਖਲ ਹੋ ਗਿਆ। ਇੱਧਰ ਸਾਹਮਣੇ ਤੁਸੀਂ ਦੇਖੋ ਵੀ ਝੋਨਾ ਖਤਮ ਹੋ ਗਿਆ, ਝੋਨੇ ਖਤਮ ਹੋ ਗਏ, ਪਿੰਡ ਦੇ ਲਾਗੇ ਪਾਣੀ ਪਹੁੰਚ ਗਿਆ। ਹਾਲਾਤ ਦੋਨਾ ਮਤਲਬ ਗਜਨੀ ਵਾਲੇ ਦੇ ਤੁਹਾਨੂੰ ਦਿਖਾ ਰਹੇ ਹੈਗੇ ਆ। ਹੁਣ ਘਰਾਂ ਦੇ ਵਿੱਚ ਪਾਣੀ ਦਾਖਲ ਹੋ ਚੁੱਕਿਆ ਹੈ। ਕੀ ਮੰਗ ਮੁੰਗ ਹੈਗੀ ਆ ਪ੍ਰਸ਼ਾਸਨ ਅੱਗੇ?
ਮੰਗ ਸਰਕਾਰ ਤੇ ਉਹੀ ਹੈ ਕਿ ਮੰਨ ਕੇ ਚੱਲ ਜਿਵੇਂ ਕੋਈ ਬੰਨ ਬਣਾਇਆ ਜਾਵੇ ਕੋਈ ਨਾਲ ਦਰਿਆ ਦੇ ਜਾਂ ਨੋਚਾ, ਜਿਵੇਂ ਹੁਣ ਲੋਕਾਂ ਦੀ ਕਈਆਂ ਦੀ ਜ਼ਮੀਨਾਂ ਢਹਿ ਗਈਆਂ ਨੇ ਮੰਨ ਕੇ ਚੱਲ, ਤੇ ਜਦੋਂ ਅਕਾਲੀਆਂ ਦੀ ਸਰਕਾਰ ਪਾ ਰਹੀ ਏ, ਉਹ ਜੋ ਵੀ ਉਹਨਾਂ ਉਪਰਾਲਾ ਕੀਤਾ, ਜੋ ਕੁਛ ਵੀ ਆ ਨੋਚਾ ਪਈਆਂ ਨੇ, ਕੋਈ ਪੈਲੀਆਂ ਸਾਡੀਆਂ ਬਚੀਆਂ ਗਈਆਂ ਨਹੀਂ।
ਹੂੰ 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 ਅਕਾਲੀਆਂ ਅਕਾਲੀਆਂ ਨੇ ਬਚਾਈਆਂ ਸੀ।
ਤੇ ਇੱਥੇ ਹੁਣ ਤੂੰ ਹਿਸਾਬ ਲਾ ਲਾ। ਹਾਂ, ਬਚਾਈਆਂ, ਕਨੈਕਸ਼ਨ ਬਹੁਤ ਲਾਏ ਦਿੱਤੇ ਆ ਜੀ ਸਾਨੂੰ ਇੱਥੇ, ਸਾਡੇ ਬਾਰਡਰ ਨੇ ਬਹੁਤ ਸਹੂਲਤ ਦਿੱਤੀ।
ਅੱਛਾ।
ਪ੍ਰਕਾਸ਼ ਸਿੰਘ ਬਾਦਲ ਰਿਹਾ, ਚਲ ਹੁਣ ਡੈਥ ਹੋ ਗਈ ਉਹਦੀ, ਉਹ ਤੋਂ ਵੀ ਖੁਦ ਸਾਡੇ ਗਿਆਨੀ ਵਾਲੇ ਦੋ ਤਿੰਨ ਵਾਰੀ ਆ ਚੁੱਕੇ ਆ।
ਹੂੰ ਹੂੰ ਬਾਦਲ।
ਬਾਦਲ ਖੁਦ ਆਪ ਆਇਆ ਤੇ ਅਜੇ ਤੱਕ ਕੋਈ ਕੈਪਟਨ ਨਹੀਂ ਆਇਆ, ਕੋਈ ਦੂਜੀ ਸਰਕਾਰ ਨਹੀਂ ਆਈ ਕਾ ਦੂਜੀ ਆ ਝਾੜੂ ਵਾਲਿਆਂ ਦੀ।
ਅੱਛਾ, ਤੁਹਾਡੇ ਪਿੰਡ ਦੇ ਕਈ ਬੰਦੇ ਕਹਿੰਦੇ ਸੀ ਆ ਪੁਲ ਰੋੜ ਗਿਆ ਸੀ, ਇਹ ਵੀ ਬਾਦਲ ਨੇ ਦਿੱਤਾ ਸੀ।
ਸਾਰਾ ਕੁਝ ਜੀ ਉਹਨੇ ਬਣਾਇਆ ਜੀ, ਆ ਤੁਹਾਡੇ ਸਾਹਮਣੇ ਵੇਖ ਸਕਦਾ ਸਾਡੇ ਆ। ਹਾਂ, ਕੋਈ ਬੁਲਾਰਾ ਬੋਲਦਾ ਕਹਿੰਦਾ ਫਲਾਣੇ ਨੇ ਜੀ ਬਣਾਇਆ, ਤੀਜੇ ਨੇ ਬਣਾਇਆ, ਪਰ ਨਹੀਂ, ਸਾਡੇ ਜੋ ਇੱਥੇ ਕੰਮ ਹੋਇਆ ਉਹ ਹੋਰ ਵੀ ਲੋਕਾਂ ਨੂੰ ਵਾਧੂ ਸਾਰਿਆਂ ਨੂੰ ਪਤਾ, ਮੂੰਹ ਬ- ਬੱਚੇ ਬੱਚੇ ਨੂੰ ਇੱਥੇ ਪਤਾ ਕਿ ਇਹ ਸਰਕਾਰ ਨੇ ਕੰਮ ਕਿੰਨਾ ਕੀਤਾ।
ਹੂੰ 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 ਹੋਣ ਵਾਲੀ ਨੇ।
ਹਾਂ, ਨਾ ਦੂਜੇ ਅਕਾਲੀਆਂ ਨੇ।
ਅੱਛਾ, ਅਕਾਲੀਆਂ ਨੇ।
ਹਾਂ, ਇਹਨਾਂ ਨੇ ਕੋਈ ਨਹੀਂ, ਫੌਜਾ ਆਉਂਦਾ ਤੁਹਾਡੇ ਸਾਹਮਣੇ ਕਿੰਨਾ ਕੁ- ਕੀ ਕੁਛ ਦੇ ਗਿਆ, ਕੁਛ ਨਹੀਂ ਦੇ ਕੇ ਗਿਆ।
ਹੂੰ ਹੂੰ
ਆ ਸਾਹਮਣੇ ਜੋ ਤੇਜ਼ 'ਚ ਹੀ ਆਇਆ ਪਾਣੀ, ਉਹ ਤੋਂ ਕੀ ਕੀ ਤੇ ਕੋਈ ਦੇ ਗਿਆ।
ਹੂੰ ਹੂੰ
ਭਾਵੇਂ ਕਿ ਇਹਨਾਂ ਦੀ ਸਰਕਾਰ ਸੀ ਝਾੜੂ ਵਾਲਿਆਂ ਦੀ, ਮੰਨ ਕੇ ਤਿੰਨ ਸਾਢੇ ਤਿੰਨ ਸਾਲ ਹੋ ਗਿਆ ਇਹ ਸਰਕਾਰ ਬਣੀ ਨੂੰ, ਤੇ ਇਹਨਾਂ ਨੂੰ ਕੀ ਦੇ ਗਿਆ?
ਹੂੰ ਹਾਂ।
ਉਦੋਂ ਨਹੀਂ ਕੁਛ ਦਿੱਤਾ, ਹੁਣ ਵੀ ਨਹੀਂ ਕੁਛ ਦਿੱਤਾ ਸਾਨੂੰ।
ਅੱਛਾ, ਬਾਦਲ ਦੇ ਗਏ।
ਬਾਦਲ ਦੇ ਕੇ ਗਿਆ ਖੁਦ, ਸੁਖਬੀਰ ਬਾਦਲ ਆਇਆ ਸੀ ਉਦੋਂ ਪਿੱਛੇ ਜਦੋਂ ਪਾਣੀ ਆਇਆ, ਉਹ ਤੋਂ ਉਹ ਬੇੜੀਆਂ ਦੇ ਗਿਆ ਪਾਰ ਦੇ ਲੋਕਾਂ ਨੂੰ, ਤੇ ਚਲੋ ਕੋਈ ਗਨਾਲ ਕੋਈ ਥੋੜ੍ਹੀ ਬਹੁਤ ਦੇ ਗਿਆ, ਉਹ ਫਿਰ ਉਹ ਜਿੰਨੇ ਜੋ ਪਾਉਂਦੀ ਨਹੀਂ ਸਰਕਾਰ ਹੈਗੀ ਸੀ।
ਹੂੰ ਹੂੰ
ਬਸ ਪਰ ਇੱਥੇ ਅਕਾਲੀਆਂ ਨੇ ਜੋ ਕੰਮ ਕੀਤਾ ਉਹਨੇ ਕੀਤਾ।
ਬਿਲਕੁਲ, ਲੋਕ ਅੱਜ ਬਾਬੇ ਬਾਦਲ ਨੂੰ ਯਾਦ ਕਰ ਰਹੇ ਆ, ਕਹਿੰਦੇ ਬਾਦਲ ਦੀ ਸਰਕਾਰ ਸੀ ਤਾਂ ਸਾਨੂੰ ਮਿਲਦਾ ਸੀ। ਇਹ ਲੋਕ ਗੱਲਾਂ, ਲੋਕਾਂ ਦੀਆਂ ਗੱਲਾਂ ਨੇ ਸਰਹੱਦੀ ਪਿੰਡਾਂ ਦੇ ਲੋਕਾਂ ਨੇ ਕਿ ਸਰਹੱਦੀ ਪਿੰਡਾਂ ਦੇ ਲੋਕਾਂ ਦੇ ਵਿੱਚ ਵਾਕਈ ਬਾਦਲ ਸਰਕਾਰ ਵੇਲੇ ਇਹਨਾਂ ਦੀ ਸਾਰ ਲਈ ਜਾਂਦੀ ਰਹੀ ਹੈ, ਹੁਣ ਸਾਰ ਨਹੀਂ ਲਈ ਜਾ ਰਹੀ। ਇਹ ਕਮੈਂਟ ਸੈਕਸ਼ਨ ਅਸੀਂ ਤੁਹਾਡੇ ਲਈ ਛੱਡਿਆ ਹੈਗਾ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।